ਇਦਾਂ ਕਰਦਾ ਨੂੰ ਪੱਠੇ ਕੁੱਤਰ ਕੇ ਨਾ ਵਿਚਾਰੇ ਨੂੰ ਪਾਈਏ, ਭੁੱਖੀਆਂ ਖਲੋਤੀਆਂ ਸਵੇਰ ਦੀਆਂ ਵਿਚਾਰੀਆਂ। ਲੈ ਬੱਤੀ ਬੰਦੀ, ਉਹ ਪੰਗਾ ਖਾਣਾ ਇਹਨੇ ਵੀ ਹੁਣੇ ਹੋਣਾ ਸੀ। ਹੁਣ ਕੀ ਕਰਾਂ ਮੈਂ? ਹੁਣ ਇਦਾਂ ਕਰਦਾ, ਮੰਮੀ ਆਵਾਜ਼ ਮਾਰ ਕੇ ਲਿਆਉਣਾ ਤੇ ਚੀਨੀ ਲਾਂਦੀ, ਮੈਂ ਕੁਤਰ ਦਿੰਦਾ ਵਾ। ਉਦਾਂ ਕੱਲੇ ਕਿੱਥੇ ਡਿਆ ਰੂ, ਕੱਲਾ ਜਾਣਾ ਮੈਂ। ਮੰਮੀ ਨੂੰ ਨਾ ਆਵਾਜ਼ ਮਾਰ ਕੇ।
ਐਡੇ ਮਾਂ ਪੁੱਤ ਕੰਜੂਸ ਆ ਨਾ ਕਿਤੇ ਵੀ ਇੰਨੀ ਵਾਰੀ ਕਿਤੇ ਆਖਿਆ ਨਾ ਮੈਂ ਮੈਂ ਠੀਕ ਨਹੀਂ ਆ, ਮੈਨੂੰ ਦਵਾਈ ਲਿਆ ਦਿਓ, ਮੈਨੂੰ ਬੁਖਾਰ ਜਿਹਾ ਲੱਗਣ ਡਿਆ ਵਾ, ਪਰ ਨਾ ਕਹਿੰਦੇ ਸਾਡੇ ਕੋਲ ਹੀ ਕੱਖ ਹੈ ਨਹੀਂ ਆ। ਘਰੋਂ ਜਿਹੜੀਆਂ ਦਵਾਈਆਂ ਵਾ ਨਾ, ਮੰਮੀ ਦੀ ਫੁੱਲ ਆ, ਉਹ ਮੇਰੀ ਪਈ ਆ, ਉਹਦੇ ਵਿੱਚ ਵੇਖ ਲਾ, ਖਾ ਲਾ ਖੁਰਾਕ ਲੱਭ ਕੇ ਜਾਂ ਗੋਲੀ ਲੱਭ ਕੇ ਖਾ ਲਾ। ਸਾਡੇ ਕੋਲ ਤੇ ਆਂਦੇ ਹੈ ਹੀ ਕੱਖ ਨਹੀਂ ਆ। ਤੇ ਜੇ ਕਿਤੇ ਆਪਣੀ ਕੁੜੀ ਕੋ ਜਾਣਾ ਹੋਵੇ ਤੇ ਕਹਿਰਾਂ ਦਾ ਖਰਚਾ ਕਰਦੇ ਆ। ਦੱਸ ਮੈਂ ਨਹੀਂ ਕਿਸੇ ਦੀ ਧੀ, ਮੇਰੇ ਲਈ ਇਸ ਘਰ ਦੇ ਵਿੱਚ ਕੁਛ ਹੈ ਨਹੀਂ ਆ। ਚੱਲ ਆ ਲੱਭੀ ਤੇ ਹੈਗੀ ਆ ਬੁਖਾਰ ਦੀ ਗੋਲੀ, ਇਹੋ ਹੀ ਖਾ ਲੈਨੀ ਆ। ਖਾ ਕੇ ਤੇ ਘਰੀ ਰੈਸਟ ਕਰਦੀ ਆ।
ਮੰਮੀ, ਏ ਮੰਮੀ।
ਹਾਏ ਹਾਏ ਵੇ ਤੂੰ ਕੀ ਰੌਲਾ ਪਾਈ ਜਾਂਦਾ? ਪਹਿਲਾਂ ਤੇਰੀ ਜਨਾਨੀ ਉਹਦੀ ਭਾਂਡਿਆਂ ਦਾ ਟੋਕਰਾ ਮਾਂਜੀ ਜਾਂਦੀ, ਖੜਖੜ ਲਾਈ ਉਹਨੇ। ਹੁਣ ਤੂੰ ਨੀ ਸੁਣਦਾ, ਮਾਂ ਦੇ ਕਿਤੇ ਅੱਖ ਲੱਗਣ ਡਈ ਸੀ। ਉਹ ਸਿੱਖਰ ਦੁਪਹਿਰ ਲੱਗੀ ਹੈਗੀ, ਤੂੰ ਮੇਰੇ ਕੋਲ ਇਸ ਵੇਲੇ ਕੀ ਕਰਾਉਣਾ ਵਾ?
ਮੈਂ ਤੁਹਾਡੇ ਕੋਲ ਕਰਾਉਣਾ ਵਾ, ਤੁਸੀਂ ਚੀਨੀ ਲਾਓ ਮਾੜੀ ਟੋਕੇ ਨਾਲ ਉੱਥੇ, ਮੈਂ ਪੱਠੇ ਕੁਤਰਨੇ ਆ।
ਤੇ ਮੈਂ ਮੋਟਰ ਪੱਸੀ ਲਾਉਣ ਨੂੰ ਰੱਖੀ ਹੈਗੀ, ਉਹ ਚਲਾ ਹਾਂ।
ਉਹ ਬੱਤੀ ਨਹੀਂ ਆਉਂਦੀ, ਪੱਖਾ ਵੇਖੋ ਬੰਦ ਹੋ ਗਿਆ ਵਾ, ਬੱਤੀ ਬੰਦ ਵਾ। ਫਿਰ ਤੁਹਾਨੂੰ ਮੈਂ ਕੀ ਆਖਣਾ, ਬੱਤੀ ਆਉਂਦੀ ਹੁੰਦੀ ਤੇ ਲਾਓ ਚੀਨੀ, ਉੱਠੋ ਆਓ, ਚੀਨੀ ਲਾਓ ਮੇਰੇ ਨਾਲ ਪੱਠੇ ਕੁਤਰੀਏ।
ਤੇ ਉਹ ਜਿਹੜੀ ਉਹ ਮੂੰਹ ਵੇਖਣ ਨੂੰ ਲਿਆਂਦੀ ਆ, ਉਹਨੂੰ ਡਾਹ ਚੀਰਨੀ ਲਾਉਣ, ਮੇਥੋਂ ਨੀ ਲੱਗਦੀ ਦੁਪਹਿਰੇ।
ਉਹਨੇ ਕਿਤੇ ਜਾਣਾ ਕਿ ਨਹੀਂ ਜਾਣਾ, ਤੁਸੀਂ ਉੱਠੋ।
ਜਾਊਗੀ, ਕਹਿ ਕੇ ਤੇ ਵੇਖ।
ਹੈ ਨਹੀਂ ਮੰਮੀ ਸਹੀ ਉਹ ਤੇ।
ਵੇ ਇੱਥੇ ਕਿਤੇ ਫਿਰ ਅੰਦਰ ਬੈਠੀ ਹੋਣੀ ਆ। ਤੇ ਨਾਲੇ ਗੱਲ ਸੁਣ, ਮੈਂ ਕੱਲੀ ਚਾਹ ਪੀਨੀ ਆ, ਉਹ ਵੀ ਤੇ ਨਾਲ ਸਾਵੀਂ ਪੈਂਦੀ ਆ। ਅੰਦਰ ਵੇਖ, ਸੁੱਤੀ ਹੋਣੀ ਹੈਗੀ, ਤੇ ਠਾਲ ਕੇ ਤੇ ਖੜ ਉਹਨੂੰ।
ਉਹ ਚੱਲ ਚੱਲ ਵੇਖਦਾ ਭਲਾ ਹੁਣ ਮੈਂ ਠਾਲ ਕੇ ਵੇਖਣਾ ਵਾ ਜੇ।
ਨਾਲੇ ਉਹਨੂੰ ਵੀ ਅਕਲ ਆਵੇ ਕੰਮ ਕਰਨ ਦੀ ਥੋੜੀ ਬਹੁਤੀ।
ਉਹ ਪਰਮਜੀਤ,
ਹਾਂ।
ਕੀ ਕਰਨ ਡਈ ਆ?
ਕਰਨਾ ਕੀ ਆ, ਬੁਖਾਰ ਜਿਹਾ ਜਿੱਦਾਂ ਚੜਿਆ ਹੁੰਦਾ ਵਾ ਤੇ ਆਹ ਦਵਾਈ ਖਾ ਕੇ ਤੇ ਮਾਸਾ ਲੰਮੇ ਪਈ ਸੀਗੀ, ਉੱਠਿਆ ਨਹੀਂ ਜਾਣ ਡਿਆ।
ਇਦਾਂ ਕਰ, ਮੈਂ ਪੱਠੇ ਵੱਢ ਕੇ ਲਿਆਈ ਓ ਤੇ ਲਾਈਟ ਬੰਦ ਹੋ ਗਈ ਓ, ਤੇ ਪੱਠੇ ਕਤਰਾ ਮੈਂ ਨਾ ਆ ਗਏ, ਚੀਨੀ ਲਾ ਚੰਗਾ, ਮੈਂ ਕੁਤਰਦਾ ਗਾੜੀ ਹੋ ਗਏ।
ਹਾਏ ਨਹੀਂ, ਮੇਰੀ ਨਾ ਹਾਲਤ ਬੜੀ ਖਰਾਬ ਆ ਤੇ ਉੱਤੋਂ ਧੁੱਪ ਵੀ ਇੰਨੀ ਲੱਗੀ ਆ, ਮੇਰੇ ਕੋਲ ਬੁਖਾਰ ਨਾਲ ਉੱਠਿਆ ਨਹੀਂ ਜਾਣ ਡਿਆ, ਮੇਰੇ ਕੋਲ ਨਹੀਂ ਪੱਠੇ ਕਤਰਾਏ ਜਾਣੇ।
ਪਖੰਡ ਵੇ ਕਿੱਦਾਂ ਕਰਦੀ ਆ, ਗੋਲੀ ਨਹੀਂ ਵੱਜੀ ਤੈਨੂੰ ਚੰਗਾ, ਉੱਠ ਕੇ ਤੇ ਮੇਰਾ ਪੱਠੇ ਕਤਰਾ, ਮੈਂ ਪਖੰਡ ਨਹੀਂ ਜਾਂਦਾ ਬਹੁਤੇ।
ਨਹੀਂ, ਮੈਂ ਪਖੰਡ ਨਹੀਂ ਕਰਨ ਡਈ, ਤੁਹਾਨੂੰ ਮੇਰੇ ਮੂੰਹ ਤੋਂ ਨਹੀਂ ਲੱਗਣ ਡਿਆ ਵੀ ਮੈਂ ਠੀਕ ਨਹੀਂ ਹੈਗੀ? ਮੇਰੇ ਕੋਲ ਨਹੀਂ ਪੱਠੇ ਕਤਰਾਏ ਜਾਣੇ, ਇਹ ਕਿੰਨਾ ਕੁ ਕੰਮ ਆ, ਤੁਸੀਂ ਆਪੇ ਕੁਤਰ ਲਓ। ਹਾਂ।
ਮੈਂ ਬਹੁਤੇ ਫਫੜੇ ਨਹੀਂ ਜਾਂਦਾ ਚੰਗਾ, ਤੇਰੇ ਕੀ ਜਨਾਨੀਆਂ ਨਾ ਪੱਠੇ ਦੇ ਤਿੰਨ ਤਿੰਨ ਹਜ਼ਾਰ ਰੇਟ ਪਾਉਂਦੀਆਂ ਇੱਕ ਦਿਨ ਚ, ਤੇ ਨਾਲ ਨਿਆਣੇ ਵੀ ਸਾਂਭਦੀਆਂ ਵਾ। ਤੂੰ ਵਿਹਲੀ ਬੈਠੀ ਮੰਜੇ ਤੇ ਰੋਟੀਆਂ ਖਾਨੀ, ਫੇਰ ਵੀ ਨਹੀਂ ਮੈਨੂੰ ਹੁੰਦਾ ਕੱਖ ਨਹੀਂ, ਮੇਰੇ ਕੋਲ ਹੁੰਦਾ ਕੱਖ ਨਹੀਂ, ਮੈਂ ਬਿਮਾਰ ਹੀ ਬੜੀ ਆ।
ਹਾਏ ਹਾਏ, ਵਿਹਲੀ ਕੌਣ ਬਹਿਣ ਦਿੰਦਾ ਈ ਓ। ਸਾਰਾ ਦਿਨ ਤੇ ਉਹ ਗੱਲ ਕੁੱਤੇ ਦੀ ਮੌਤ ਤੇ ਮੈਂ ਮਰਦੀ ਰਹਿੰਦੀ ਆ। ਕਿਹੜਾ ਕੰਮ ਜਿਹੜਾ ਮੈਂ ਨਹੀਂ ਕਰਦੀ? ਵੇਖੋ ਤੇ ਸਹੀ, ਮੇਰੇ ਕੰਮ ਕਰਨ ਵਾਲੇ ਤੇ ਮੈਂ ਸਾਰੇ ਕੀਤੇ ਆ। ਤੁਸੀਂ ਆਖੀ ਜਾਂਦੇ ਈ ਓ ਵਿਹਲੀ ਬੈਠੀ ਆ। ਵਿਹਲੀ ਤੇ ਮੈਨੂੰ ਕੋਈ ਬਹਿਣ ਨਹੀਂ ਦਿੰਦਾ। ਨਾਲੇ ਤੁਹਾਡੀ ਮਾਂ ਵਿਹਲੇ ਬਾਲ ਕੇ ਮੈਨੂੰ ਖਵਾ ਲੂਗੀ?
ਮਾਂ ਤੈਨੂੰ ਫਾਂਸੀ ਲਾਇਆ ਅੱਗੇ ਚੰਗਾ, ਜਿਹੜੀ ਮਾਂ ਨੂੰ ਡਾਬੀ ਤੂੰ ਤਾਂ ਲਾਉਣ। ਉੱਠ ਕੇ ਨਾ ਮੇਰੇ ਨਾਲ ਪੱਠੇ ਕਤਰਾ, ਚੀਨੀ ਲਾ, ਉਹ ਡੰਗਰ ਭੁੱਖੇ ਬੱਧੇ, ਉਹਨੂੰ ਪੱਠੇ ਪਾਉਣੇ ਵਿਚਾਰਿਆਂ ਨੂੰ। ਤੂੰ ਆਪਣੇ ਆਪ ਨੂੰ ਉੱਠਣਾ ਲੱਗਦਾ, ਮੈਨੂੰ ਠਾਲਣਾ ਪੈਣਾ ਵਾ। ਉੱਠਾਂ ਜਾਈ ਤਾਂ ਚੱਲ ਉੱਠ ਤੇ ਉੱਠ, ਪੱਠੇ ਕਤਰਾ ਮੇਰੇ ਨਾਲ ਚੱਲ ਗਈ ਦੀ।
ਹੁਣ ਆਈ ਇਹ ਸੂਤ, ਮੈਨੂੰ ਤਾਂ ਕੁਝ ਕਰਨਾ ਹੀ ਨਹੀਂ ਪਿਆ, ਮੇਰੇ ਮੁੰਡੇ ਨੇ ਆਪੇ ਸੂਤਰ ਕਰ ਲਈ। ਕੋਈ ਨਹੀਂ, ਅੱਜ ਤੇ ਕਰਤਾਜ ਕੋ ਪੱਠੇ ਤੇ ਕੱਲ ਨੂੰ ਇਹਨੂੰ ਚੁਕਾਊਗਾ ਗੋਹਾ। ਹਵੇਲੀ ਵੱਲ ਹੁਣ ਮੈਂ ਵੀ ਨਹੀਂ ਵੇਖਣਾ, ਇਹਨੂੰ ਜ਼ਿਆਦਾ ਹੀ ਚਾਂਬਲਦੀ ਫਿਰਦੀ ਸੀਗੀ, ਇਹਨੂੰ ਆਪੇ ਸੂਤਰ ਕਰੂਗਾ, ਮੈਨੂੰ ਨਹੀਂ ਕੁਛ ਵੀ ਕਰਨ ਦੀ ਹੁਣ ਲੋੜ ਪੈਣੀ।
ਹੁਣ ਇਹ ਦੱਸ ਮੈਨੂੰ ਵੀ ਚੀਨੀ ਲਾਉਣੀ ਕਿ ਗਾੜੀ ਟੋਕਾ ਗੇੜਨਾ ਵਾ ਤੂੰ?
ਮੇਰੇ ਕੋ ਨਹੀਂ ਟੋਕਾ ਗੇੜਿਆ ਜਾਂਦਾ, ਮੈਂ ਚੀਰਨੀ ਲਾ ਦਿੰਨੀ ਆ।
ਦੇਖਿਆ ਕਿੱਡੀ ਕੰਮ ਚੋਰ ਆਏ, ਬਹੁਤ ਚਲਾਕ ਜਨਾਨੀ ਆ, ਸੌਖਾ ਕੰਮ ਭਾਲਦੀ ਆ ਵੀ ਮੈਂ ਚੀਨੀ ਲਾਉਣੀ ਆ, ਆਪੇ ਤੇ ਗਾੜੀ ਟੋਕਾ ਗੇੜੂਗਾ।
ਹਾਏ ਹਾਏ ਰੱਬਾ, ਹੁਣ ਕੁਤਰਨੇ ਪੱਠੇ ਤੇ ਕੁਤਰੋ, ਮੇਰੇ ਕੋ ਨਹੀਂ ਜ਼ਿਆਦਾ ਟਾਈਮ ਖਲੋਤਾ ਜਾਣ ਡਿਆ।
ਤੇਰੀ ਮੈਂ ਜ਼ਬਾਨ ਵੱਢਣੀ ਕਿੰਨਾ ਚਲਾਉਣੀ ਗਾੜੀ। ਚੁੱਪ ਕਰਕੇ ਨਾ ਲਾ ਚੀਨੀ ਸਿੱਧੀ ਹੋ ਗਈ ਚੰਗਾ, ਤੇ ਚੀਨੀ ਘਟਣੀ ਚਾਹੀਦੀ, ਚੀਨੀ ਫੁੱਲ ਰੱਖਣੀ ਫੁੱਲ। ਆਖਰ ਕਿੱਡੇ ਕਰਦੀ ਆ ਇਹ। ਨਾ ਤੇਰੇ ਹੱਥ ਟੁੱਟੇ ਆ, ਚੀਨੀ ਭਰ ਕੇ ਲਾ। ਹਾਂ, ਸਬੂਤੇ ਪੱਠੇ ਨਿਕਲਦੇ ਜਾਂਦੇ ਗਾੜੀ ਦੇ ਦਿਨ ਤੈਨੂੰ ਗਾੜੀ ਨਹੀਂ ਰੋਕ ਰੋਕ ਲਾਈ ਜਾਂਦੀ ਆ, ਚੀਨੀ ਭਰ ਕੇ ਲਾ।
ਚਲੋ ਭਰ ਕੇ ਹੀ ਲਾ ਦਿੰਨੇ ਆ।
ਭਰ ਕੇ ਲਾਉਣੀ ਆ, ਪਖੰਡ ਕਿੱਡੇ ਜਾਣਦੀ ਆ।
ਹਾਏ।
ਕੀ ਹੋ ਗਿਆ ਵਾ?
ਹਾਏ ਰੱਬਾ।
ਪਖੰਡ ਵੇਖ ਕਿੱਡੇ ਜਾਣਦੀ ਆ ਪਖੰਡ।
ਹਾਏ
ਫੇਰ ਗਿਆ ਵੱਜ ਗਿਆ ਤੇ ਮੱਸਾ ਕੁ ਵੱਜਿਆ ਵਾ, ਗੋਲੀ ਨੀ ਵੱਜ ਗਈ ਤੇਰੇ? ਸਾਡਾ ਤਾਂ ਕਈ ਨਹੀਂ ਵੱਢੇ ਗਿਆ ਪੱਠੇ ਵੱਢਦੇ ਆ।
ਹਾਏ ਹਾਏ, ਮੇਰੀ ਜਾਨ ਨਿਕਲ ਡਈ ਆ। ਹਾਏ
ਉਹ ਜਾ ਚੱਲ ਜਾ, ਜਾ ਘਰ ਜਾ ਕੇ ਨਾ ਤੇਰੇ ਮਾਂ ਨੇ ਟਲਟੂ ਬੰਨ ਚੰਗਾ। ਤੂੰ ਵੀ ਪਖੰਡ ਹੀ ਕਰਦੀ ਆ, ਤੇਰੇ ਕੋਲ ਕੰਮ ਕਰਾਉਣਾ ਨਾ ਪੰਜਾਸੀਆਂ ਦਾ ਘਾਟਾ ਵਾ।
ਹਾਏ।
ਤੂੰ ਤਾਂ ਉਦਾਂ ਪੱਜ ਲੱਭਦੀ, ਮੈਨੂੰ ਨਾ ਕੰਮ ਡਾਵੇ ਕੋਈ। ਵੇਖ ਕਰਦੀ ਵੇ ਨਖਰੇ ਵੇ ਦੇ।
ਹਾਏ ਰੱਬਾ, ਹਾਏ ਹਾਏ, ਲਹੂ ਤੇ ਕਿਤੇ ਬੰਦ ਹੋਣ ਦਾ ਨਾਂ ਹੀ ਨਹੀਂ ਲੈਣ ਡਿਆ। ਇੱਕ ਤੇ ਲੋਕਾਂ ਦੇ ਬੰਦੇ ਆ, ਕਿਤੇ ਜਨਾਨੀ ਦੇ ਮਾੜਿਆ ਜਿਹਾ ਵੀ ਕਿਤੇ ਦੁੱਖ ਤਕਲੀਫ ਹੋਵੇ ਨਾ ਤੇ ਮਾਰ ਮਾਰ ਪੈਂਦੇ ਆ। ਤੇ ਇੱਕ ਆ ਮੇਰਾ ਘਰ ਵਾਲਾ ਵਾ, ਇਹਨੂੰ ਕਿਤੇ ਮਾਸਾ ਨਹੀਂ ਮੇਰੇ ਦੁੱਖ ਦਰਦ ਦੇ ਨਾਲ ਹੈਗਾ। ਅੱਗੇ ਮੇਰਾ ਸਰੀਰ ਨਹੀਂ ਠੀਕ ਤੇ ਹੁਣ ਉਤੋਂ ਆ ਸੱਟ ਲੱਗ ਗਈ, ਇਹਨਾਂ ਕਿਹੜੀ ਮੈਨੂੰ ਦਵਾਈ ਲਿਆ ਕੇ ਦੇਣੀ।
ਇੱਕ ਤੇ ਖੰਘ ਨੇ ਮੇਰੀ ਮੱਤ ਮਾਰੀ ਆ। ਏਦਾਂ ਕਰਦੀ ਆ, ਹੁਣ ਅੰਦਰ ਜਾ ਕੇ ਨਾ ਤੇ ਹਲਦੀ ਲਾਉਣੀ ਆ, ਦਵਾਈ ਤੇ ਇਸ ਘਰ 'ਚ ਜੁੜਨੀ ਨਹੀਂ ਆ।
ਹਾਏ ਹਾਏ, ਏਡੀ ਛੇਤੀ ਪੱਠੇ ਕੁਤਰੇ ਗਏ ਹੈਗੇ, ਇਹ ਤੇ ਮਿੰਟੋ ਮਿੰਟ ਹੀ ਭੱਜ ਆਈ ਆ। ਕਿਤੇ ਭੋਖੜਾ ਤਾਂ ਨਹੀਂ ਵੜ ਗਿਆ ਇਹਨੂੰ? ਵੇਖਾਂ, ਇਹਦੇ ਚਰਨ ਦੇ ਬਹਾਨੇ ਲੱਭਦੀ ਰਹਿੰਦੀ ਹੁੰਦੀ ਹੁਣ ਸੁੱਤੀ ਆ ਮੰਮੀ। ਇਹ ਨਹੀਂ ਅੰਦਰ ਜਾ ਕੇ। ਤੇ ਇਹ ਕੀ ਕਰੀ ਜਾਨੀ ਹੈਗੀ? ਨਾ ਹਲਦੀ ਤੇਰਾ ਪਿਓ ਦੇ ਕੇ ਗਿਆ ਵਗਾ, ਲੱਪਾਂ ਭਰ ਭਰ ਪਾਈ ਜਾਨੀ ਆ। ਦੋਵਾਂ ਡੰਗਾਂ ਦੀ ਹਲਦੀ ਜਿਹੜੀ ਤੂੰ ਉਂਗਲ ਤੇ ਪਾਈ ਜਾਣ ਡਈ ਆ, ਕਿਤੇ ਨੀ ਤੈਨੂੰ ਫੱਟ ਵੱਜ ਗਿਆ?
ਹਾਏ ਨਹੀਂ ਮੰਮੀ, ਪੀੜ ਬੜੀ ਹੋਣ ਡਈ ਆ। ਨਾਲੇ ਦਵਾਈ ਤੇ ਤੁਸੀਂ ਮੈਨੂੰ ਲਿਆ ਕੇ ਨਹੀਂ ਦਿੱਤੀ, ਤੇ ਜੇ ਦੇਸੀ ਓੜ ਪੋੜ ਵੀ ਨਾ ਨਾ ਕਰੂੰਗੀ ਤੇ ਰਮਾਨ ਕਿੱਦਾਂ ਆਊਗਾ? ਏਦਾਂ ਤੇ ਜ਼ਖਮ ਹੀ ਨਹੀਂ ਸੁੱਕਣਾ।
ਸੁੱਕ ਜੂਗਾ, ਕਿਤੇ ਨੀ ਜ਼ਖਮ ਹੋ ਗਿਆ, ਮਾਸਾ ਕੀ ਹੈਗਾ। ਤੇ ਮੇਰੇ ਨਾਲੇ ਗੱਲ ਸੁਣ, ਗਲ ਪਾਉਣ ਵਾਲੇ ਤੇ ਧੋਲੇ ਹੈਗੇ, ਤੇ ਉਹ ਸੋਫੇ ਕਿੰਨੇ, ਸੋਫਿਆਂ ਦੇ ਸਾੜ ਕਿੰਨੇ ਧੋਣੇ ਸੀ, ਬੈੱਡ ਸ਼ੀਟਾਂ ਕਿੰਨੇ ਧੋਣੀਆਂ ਸੀਗੀਆਂ। ਕੋਈ ਆ ਹੀ ਜਾਂਦਾ ਵਾ ਬਾਹਰੋਂ, ਮੇਰੇ ਭੈਣ ਭਰਾ ਕੀ ਆਖਣਗੇ, ਕਿੱਦਾਂ ਦੀ ਨਹੁੰ ਲਿਆਂਦੀ ਆ, ਲੱਪ ਲੱਪ ਵਿੱਚ ਮੈਲ ਵਾ ਲੀੜਿਆਂ ਦੇ।
ਮੰਮੀ, ਕੱਪੜੇ ਤੇ ਮੈਂ ਸਾਰੇ ਹੀ ਧੋਤੇ ਆ, ਤੇ ਜਿਹੜੀਆਂ ਤੁਸੀਂ ਚਾਦਰਾਂ ਚੁਦਰਾਂ ਧੋਣ ਦੀ ਗੱਲ ਕਰਦੇ ਹੀ ਹੋ, ਉਹਨਾਂ ਨੂੰ ਤੇ ਜੇ ਦੋ ਤਿੰਨ ਦਿਨ ਹੀ ਹੋਏ ਧੋਤਿਆਂ ਨੂੰ, ਗੰਦੀਆਂ ਤੇ ਨਹੀਂ ਹੋਈਆਂ। ਤੇ ਜੇ ਤੁਹਾਨੂੰ ਫੇਰ ਵੀ ਗੰਦੀਆਂ ਲੱਗਦੀਆਂ ਵਾ ਤੇ ਤੁਸੀਂ ਏਦਾਂ ਕਰੋ ਵੀ ਲਾ ਕੇ ਰੱਖ ਦੋ ਤੇ ਦੂਜੀਆਂ ਵਸਾ ਦੋ, ਤੇ ਮੈਂ ਉਹਨਾਂ ਨੂੰ ਜਦੋਂ ਮੇਰਾ ਹੱਥ ਠੀਕ ਹੋਊਗਾ ਨਾ, ਮੈਂ ਧੋ ਦੂੰਗੀ। ਇੱਕ ਤੇ ਉੱਤੋਂ ਮਸ਼ੀਨ ਵੀ ਖਰਾਬ ਹੋਈ ਆ, ਮੈਂ ਦੱਸ ਕੀ ਕਰਾਂ?
ਮਸ਼ੀਨ ਖਰਾਬ ਹੋਈ? ਮਸ਼ੀਨ ਤੇਰੇ ਪੇਕੇ ਇੱਕ ਟਾਰਾ ਜੀ ਦਿੱਤੀ ਸੀਗੀ, ਦੋ ਸਾਲ ਨਹੀਂ ਕੱਢੇ ਤੇ ਉਹ ਖਰਾਬ ਹੋ ਗਈ। ਉਹਨਾਂ ਨੂੰ ਕਹਿ ਫੇਰ ਲੈ ਕੇ ਦੇਣ। ਮੈਂ ਤੇ ਹੱਥ ਨਾਲ ਧਵਾਉਣੇ ਹੀ ਓ ਤੇ ਧੋਣੇ ਵੀ ਤੈਨੂੰ ਪੈਣੇ ਹੀ ਓ।
ਹਾਏ ਮੰਮੀ, ਏਦਾਂ ਨਾ ਕਹੋ, ਮੇਰਾ ਤੇ ਹੱਥ ਬੜਾ ਦੁਖਦਾ ਵਾ, ਮੈਂ ਕਿੱਦਾਂ ਧੋਊਂਗੀ? ਤੇ ਨਾਲੇ ਜੇ ਤੁਸੀਂ ਕਹੋ ਵੀ ਮੇਰੇ ਪੇਕੇ ਮਸ਼ੀਨ ਦੇਣ, ਤੇ ਮੇਰੇ ਪੇਕਿਆਂ ਨੇ ਨਹੀਂ ਹੁਣ ਕੁਛ ਵੀ ਦੇਣਾ, ਚਾਹੇ ਤੁਸੀਂ ਉਹਨਾਂ ਨੂੰ ਕਹੋ ਤੇ ਚਾਹੇ ਨਾ ਕਹੋ, ਮੈਂ ਤੇ ਨਹੀਂ ਉਹਨਾਂ ਨੂੰ ਕੁਛ ਵੀ ਕਹਿਣਾ ਦੇਣ ਵੱਲੋਂ।
ਤੇ ਫਿਰ ਆਪਣੇ ਹੱਥ ਸਹੀ ਕਰ ਤੇ ਹੱਥਾਂ ਨਾਲ ਧੋ, ਨਹੀਂ ਦਿੰਦੇ ਤੇ ਅਸੀਂ ਵੀ ਤੇ ਹੱਥਾਂ ਨਾਲ ਧੋਂਦੇ ਰਹੇ। ਜੇ ਤੁਹਾਨੂੰ ਮਸ਼ੀਨਾਂ ਚਲਾਉਣ ਦਾ ਸ਼ੌਂਕ ਵਾ ਨਾ, ਮਸ਼ੀਨਾਂ 'ਚ ਧੋਣੇ ਆ ਤੇ ਫਿਰ ਮੰਗਾ ਲਓ, ਇਸ ਘਰ 'ਚ ਨਹੀਂ ਮਸ਼ੀਨ ਆਉਣੀ ਤੇ ਨਾ ਬਣਨੀ ਹੋਗੀ। ਗਾੜੀ ਅਗਲਾ ਆਇਆ ਤੇ ਦੋ ਹਜ਼ਾਰ ਰੁਪਇਆ ਨੇ ਝੱਟ ਲੈ ਜਾਣਾ ਵਾਗਾ, ਉਹ ਤੇਰੇ ਮਗਰ ਲੈਣੇ ਨਹੀਂ ਦੇ ਕੇ ਜਾਣਾ।
ਮੰਮੀ, ਪਿਛਲਿਆਂ ਨੇ ਕਿੰਨਾ ਕੁ ਦੇਣਾ ਵਾ? ਅੱਗੇ ਕਿਹੜੇ ਦਿਨ ਹੋਏ ਆ ਤੁਹਾਨੂੰ ਸਕੂਟਰੀ ਦੇ ਕੇ ਗਏ ਸੀਗੇ, ਤੁਸੀਂ ਤੇ ਫੇਰ ਵੀ ਨਹੀਂ ਰੱਜਦੇ।
ਬਹੁਤੀ ਜ਼ਬਾਨ ਨਾ ਚਲਾਇਆ ਕਰ, ਕੈਂਚੀ ਨਾਲ ਕੱਟ ਦੂੰਗੀ ਉਹ। ਮੈਨੂੰ ਅੱਧੇ ਘੰਟੇ ਦੇ ਵਿੱਚ ਲੀੜੇ ਧੁੱਪਣੇ ਚਾਹੀਦੇ ਆ, ਧੋ ਕੇ ਸੁੱਕਣੇ ਪਾ ਦੇ ਚਾਦਰਾਂ ਸਾਰੀਆਂ, ਨਹੀਂ ਤੇ ਫੇਰ ਨਾ ਆਖੀ ਜਿਹੜੀਆਂ ਰੋਟੀਆਂ ਦੋ ਮਿਲਦੀਆਂ ਨਾ, ਉਹ ਵੀ ਬੰਦ ਕਰ ਦੂੰਗੀ ਉਹ। ਨਹੀਂ ਹੁਣ ਬੁੱਤ ਬਣ ਕੇ ਇੱਥੇ ਖਲੋਤੀ ਰਵੇਂਗੀ? ਜਾ ਕੇ ਤੇ ਲੀੜੇ ਧੋ, ਧੁੱਪ ਜਾਣ ਡਈ ਹੈਗੀ। ਕੰਮ ਆਖੋ ਤੇ ਮੌਤ ਪੈਂਦੀ ਹੈਗੀ। ਵੇਂਦੀ ਵੇਖ ਕਿੱਦਾਂ ਵਾ, ਜਿੱਦਾਂ ਕਿਤੇ ਮੈਨੂੰ ਖਾ ਜਾਣਾ ਹੁੰਦਾ। ਧੋਣੇ ਤੇ ਤੈਨੂੰ ਪੈਣੇ ਹੀ ਆ, ਜਿੱਦਾਂ ਮਰਜ਼ੀ ਧੋ, ਭਾਵੇਂ ਰੋਧ ਭਾਵੇਂ ਹੱਸ।
ਹਾਏ ਰੱਬਾ, ਸਿਰ ਨੂੰ ਵੀ ਕੁਛ ਹੋਈ ਜਾਂਦਾ, ਇੱਕ ਬੰਨੇ ਹੱਥ ਦੁਖਣ ਡਿਆ ਵਾ, ਕਿਤੇ ਹੱਥ ਦੇ ਉੱਤੇ ਮਾਤਾ ਨੇ ਪੱਟੀ ਨਹੀਂ ਬੰਨਣ ਦਿੱਤੀ ਮੈਨੂੰ। ਆਂਦੀ ਹਾਂ ਜਾਂ ਹਲਦੀ ਨਾ ਲਾ, ਇੰਨੀ ਪੀੜ ਹੋਣ ਡਈ ਕੋਈ ਗੱਲ ਨਹੀਂ ਕਰਨ ਵਾਲੀ। ਏਦਾਂ ਕਿੱਦਾਂ ਕੰਮ ਮੈਂ ਕਰੂੰਗੀ? ਇੰਨੀ ਕਿਤੇ ਹੈਗੀ ਨਾ ਮੰਮੀ ਸਾਡੀ ਵੀ, ਆਂ ਕਿੱਡੀ ਇਹਦੀ ਵੇਲਣੇ 'ਚ ਬਾਂਹ ਆਈ ਆ। ਆਂਦੀ ਅਭੀ ਚਾਦਰਾਂ ਧੋਣੀਆਂ ਵਾ, ਅਵੇ ਧੋ, ਕਿੱਡੇ ਇੱਥੇ ਪ੍ਰਾਹੁਣੇ ਤੁਰੇ ਆ। ਕੁਛ ਨੀ ਹਾਲ ਇਹਦਾ, ਅੰਤ ਲੈਂਦੇ ਬੰਦੇ ਦਾ, ਕਸਾਈਆਂ ਵਾਂਗੂ ਕੰਮ ਕਰਾਉਂਦੇ। ਨਾ ਹੁਣ ਕੰਮ ਹੋਵੇ ਇੱਕ ਹੱਥ ਨਾਲ ਤੇ ਨਾ ਹੋਰ। ਕੀ ਕਰਾਂ, ਨਾ ਕੱਪੜੇ ਧੋਣ ਡੇ ਨਾ ਕੁਛ ਮੇਰੇ ਕੋਲ। ਮਾੜੇ ਮੋਟੇ ਏਦਾਂ ਹੀ ਸਰਫ 'ਚ ਪੰਘਾਲ ਕੇ ਪਾ ਦੇਣੀ, ਇਹਨਾਂ 'ਚ ਕੀ ਵੜਿਆ। ਪਤਾ ਨੀ ਦਿਲ ਨੂੰ ਘਬਰਾਹਟ ਜੀ ਹੋਈ ਜਾਣ ਡਈ ਆ। ਰੋਟੀਆਂ ਤੇ ਸਵੇਰੇ ਦੋ ਖਾਧੀਆਂ ਸੀਗੀਆਂ, ਪਤਾ ਨੀ ਕਿਉਂ ਹੋਣ ਡਿਆ, ਚੱਕਰ ਜਿਹੇ ਵੀ ਆਈ ਜਾਂਦੇ ਸਿਰ ਨੂੰ। ਕੀ ਕਰਾਂ ਮੈਂ, ਮੈਨੂੰ ਤੇ ਕੋਈ ਨਾ ਸਮਝ ਨਹੀਂ ਆਉਂਦੀ। ਜਦੋਂ ਸਰੀਰ ਨਾ ਨਾ ਠੀਕ ਹੋਵੇ ਤੇ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ, ਨਾ ਕੋਈ ਕੰਮ ਹੀ ਚੰਗਾ ਲੱਗਦਾ। ਹਾਏ ਹਾਏ, ਮੰਮੀ ਆਂਦੀ ਸੀ ਪ੍ਰਾਹੁਣੇ ਆਉਣੇ ਆ, ਕਿਤੇ ਉਹ ਤੇ ਨਹੀਂ ਆ ਗਏ, ਮਾਸੀ ਹੁਣੀ ਤੇ ਨਹੀਂ ਆਏ? ਵੇਖਾਂ ਤੇ ਸਹੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਮੈਂ ਤੁਹਾਡੇ ਪਿੰਡ ਦੀ ਆਸ਼ਾ ਵਰਕਰ ਵਾਂ ਤੇ ਮੈਂ ਥੋੜਾ ਜਿਹਾ ਡਾਟਾ ਲੈਣਾ ਸੀ ਤੁਹਾਡੇ ਬਾਰੇ, ਆਧਾਰ ਕਾਰਡ ਵਗੈਰਾ ਲਿਖਣਾ ਸੀ।
ਅੱਛਾ। ਹਾਂਜੀ, ਆ ਜਾਓ ਆ ਜਾਓ, ਲੰਘ ਆਓ।
ਹਾਂ, ਇਹ ਤੇ ਸਾਡੇ ਪਿੰਡ ਦੀ ਆਸ਼ਾ ਵਰਕਰ ਵਾ, ਇਹ ਕਾਹਦੀਆਂ ਇਹਦੇ ਨਾਲ ਗੱਲਾਂ ਕਰਨ ਡਈ ਆ? ਚੱਲ ਅੱਛਾ, ਆਈ ਹੋਣੀ ਕੋਈ ਨਵੀਂ ਸਕੀਮ ਆ, ਤੇ ਕੋਈ ਨੀ ਆਉਣਾ ਤੇ ਇਹਨੇ ਮੇਰੇ ਲਾਗੇ ਹੀ ਆ, ਪੁੱਛ ਲੈਨੀ ਆਉਂਦੀ ਤੇ।
ਦੀਦੀ, ਮੈਂ ਤਾਂ ਤੁਹਾਡੇ ਲਾਗੇ ਆਈ ਸੀ ਤੇ ਮੈਂ ਕਿਹਾ ਚੱਲ ਦੀਦੀ ਘਰੋਂ ਮੈਂ ਹੋ ਕੇ ਜਾਂਦੀ ਆ, ਕਾਫੀ ਦੇਰ ਹੋ ਗਈ ਤੁਹਾਡੇ ਘਰ ਆਇਆ ਨਹੀਂ ਗਿਆ ਵੀ, ਤੇ ਸਾਨੂੰ ਤੇ ਸਰਵੇ ਦੀ ਲੋੜ ਪੈਂਦੀ ਹੈ ਮਹੀਨੇ ਬਾਅਦ, ਜਾਂ ਜਿੱਦਾਂ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਰਕਾਰੀ ਕੰਮ ਵਾ।
ਹਾਂਜੀ।
ਤੇ ਮੈਂ ਕਿਹਾ ਚਲ ਹੋ ਕੇ ਆਉਂਦੀ ਆ, ਕੋਈ ਖੁਸ਼ਖਬਰੀ ਵਗੈਰਾ ਤੇ ਨਹੀਂ ਬਣੀ ਵੀ, ਵੀ ਅੱਜ ਕੱਲ੍ਹ ਲੋਕ ਕਈ ਵਾਰ ਪ੍ਰਾਈਵੇਟ ਹਸਪਤਾਲਾਂ 'ਚ ਵੀ ਚਲ ਜਾਂਦੇ ਆ।
ਉਹ ਨਹੀਂ ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੇ ਨਾਲੇ ਮੈਂ ਕਿੱਥੇ ਪ੍ਰਾਈਵੇਟ ਹਸਪੀਟਲਾਂ 'ਚ ਜਾਣਾ ਵਾ, ਕਦੀ ਲੋੜ ਹੀ ਨਹੀਂ ਪਈ ਏਦਾਂ ਦੀ।
ਪਰ ਦੀਦੀ, ਮੈਨੂੰ ਤਾਂ ਲੱਗਣ ਡਿਆ ਤੁਹਾਡੇ ਚਿਹਰੇ ਤੋਂ ਵੀ ਜਿੱਦਾਂ ਕੁਝ ਹੁੰਦਾ ਵਾ ਤੁਹਾਨੂੰ ਟਾਈਮ ਥੋੜਾ ਬਹੁਤਾ।
ਉਹ ਨਹੀਂ ਨਹੀਂ, ਤੁਹਾਨੂੰ ਭੁਲੇਖਾ ਲੱਗਦਾ ਵਾ, ਓਦਾਂ ਹੀ ਦੋ ਤਿੰਨ ਦਿਨ ਹੋ ਗਏ ਆ, ਮੇਰੀ ਬੁਖਾਰ ਨੇ ਮੱਤ ਮਾਰੀ ਆ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ।
ਨਹੀਂ ਦੀਦੀ, ਇਹ ਨਹੀਂ ਗੱਲ, ਮੈਂ ਇੰਨੇ ਕੇਸ ਕਰਾ ਛੱਡੇ, ਇੰਨੇ ਮੈਂ ਕੇਸ ਘਲਾਉਂਦੀ ਆ ਸਰਕਾਰੀ 'ਚ, ਤੇ ਮੈਨੂੰ ਕੀ ਗੱਲ ਪਹਿਚਾਣ ਨਾ ਹੋਊਗੀ? ਮੈਂ ਤੇ ਤੁਹਾਡਾ ਚਿਹਰਾ ਵੇਖ ਕੇ ਪੜ੍ਹ ਲਿਆ ਵਾ।
ਚਲੋ ਆ ਜਾਓ ਅੰਦਰ ਦੀਦੀ, ਮੈਂ ਚਾਹ ਪਾਣੀ ਬਣਾਉਣੀ ਤੁਹਾਡੇ ਵਾਸਤੇ।
ਚਲੋ ਨਾਲੇ ਚਾਹ ਪਾਣੀ ਪੀਨੇ ਆ ਤੇ ਨਾਲੇ ਤੁਹਾਨੂੰ ਮੈਂ ਚੈੱਕ ਕਰਕੇ ਵੀ ਜਾਣਾ ਵਾ, ਫਿਰ ਵੇਖਦੇ ਆ ਭਲਾ ਵੀ ਕੋਈ ਖੁਸ਼ਖਬਰੀ ਹੈਗੀ ਹੈ ਕਿ ਨਹੀਂ।
ਅੱਜ ਮੰਮੀ ਆ ਬੈਠੇ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾਓ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ।
ਅੱਜ ਕਿੱਦਾਂ ਗੇੜਾ ਮਾਰਿਆ ਮੇਰੀ ਧੀ ਨੇ?
ਅੱਜ ਆਂਟੀ ਤੁਹਾਨੂੰ ਪਤਾ ਜਿਹੜੀਆਂ ਡਿਊਟੀਆਂ ਲੱਗਦੀਆਂ, ਸਾਡਾ ਤਾਂ ਰੋਜ਼ ਦਾ ਕੰਮ ਆ। ਹੁਣ ਨਾ ਸਰਕਾਰ ਨੇ ਕਿਹਾ ਸੀ ਵੀ ਇਦਾਂ ਗਰਭਵਤੀਆਂ ਨੂੰ ਚੈੱਕ ਕਰਕੇ ਆਓ, ਨਾਲੇ ਉਹਨਾਂ ਨੂੰ ਕੈਲਸ਼ੀਅਮ ਆਇਰਨ ਦੇ ਕੇ ਆਓ ਘਰ ਘਰ ਜਾ ਕੇ। ਉਹਦੇ ਕਰਕੇ ਮੈਂ ਵੀ ਆਈ ਸੀ। ਕਾਫੀ ਦੇਰ ਹੋ ਗਈ ਤੁਹਾਡੇ ਘਰ ਤੇ ਆਇਆ ਨਹੀਂ ਗਿਆ ਮੇਰੇ ਕੋਲ, ਤੇ ਮੈਂ ਕਿਹਾ ਚੱਲ ਅੱਜ ਹੋ ਕੇ ਆਉਣੀ ਆ। ਹੋਰ ਕਿੱਦਾਂ?
ਹਾਂ ਵਧੀਆ ਵਧੀਆ ਪੁੱਤ।
ਦੀਦੀ ਨੂੰ ਹੈਗਾ ਕੋਈ ਟਾਈਮ ਟੂਮ ਕਿ ਨਹੀਂ?
ਨਹੀਂ ਪੁੱਤ, ਅਜੇ ਤੇ ਇਹੋ ਜਿਹੀ ਤੇ ਕੋਈ ਗੱਲ ਨਹੀਂ ਆ।
ਪਰ ਜਿੱਦਾਂ ਇਹਨਾਂ ਦਾ ਚਿਹਰਾ ਲੱਗਣ ਡਿਆ ਵਾ।
ਚਿਹਰਾ ਤਾਂ ਹੈ ਹੀ ਪੁੱਤ ਏਦਾਂ ਦਾ ਵਾ।
ਪਰ ਨਹੀਂ ਆਂਟੀ, ਵਿਆਹ ਨੂੰ ਤੇ ਇਹਨਾਂ ਦੇ ਨੂੰ ਕਾਫੀ ਦੇਰ ਹੋ ਗਈ ਆ, ਪਰ ਅੱਜ ਪਹਿਲੇ ਨਾਲੋਂ ਤੇ ਅੱਜ ਵਿੱਚ ਬੜਾ ਫਰਕ ਆ। ਅੱਜ ਮੈਨੂੰ ਇਹਨਾਂ ਦਾ ਚਿਹਰਾ ਨਾ ਹੋਰ ਹਿਸਾਬ ਨਾਲ ਲੱਗਣ ਡਿਆ, ਜਿਹੜੇ ਹਿਸਾਬ ਨਾਲ ਮੈਂ ਸਮਝਣ ਦੀ ਆ ਨਾ, ਮੈਨੂੰ ਪਤਾ ਵਾ ਵੀ ਇਹਨਾਂ ਨੂੰ ਕੋਈ ਖੁਸ਼ਖਬਰੀ ਹੈਗੀ ਆ। ਤੇ ਤੁਸੀਂ ਏਦਾਂ ਕਰੋ, ਤੁਸੀਂ ਚਾਹ ਚੂਹ ਬਣਾ ਲਓ ਤੇ ਮੈਂ ਇਹਨਾਂ ਨੂੰ ਇੱਕ ਵਾਰੀ ਚੈੱਕ ਕਰ ਲਾਂਗੀ ਮਾੜਾ ਜਿਹਾ, ਮੈਂ ਆਪਣਾ ਸ਼ੱਕ ਕੱਢਣਾ ਵਾ। ਚਲੋ ਦੀਦੀ ਆਓ ਇੱਕ ਮਿੰਟ, ਮੈਂ ਮਾੜਾ ਜਿਹਾ ਚੈੱਕ ਕਰਨਾ ਤੁਹਾਨੂੰ।
ਚਾਹ ਭਾਲਦੀਆਂ ਈ ਆ, ਚਾਹ ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਪਿਆਲੂ। ਇਹਦੇ ਕਿੱਡੇ ਚੰਦਰੀ ਦੇ ਹੱਥਾਂ ਨੂੰ ਮਹਿੰਦੀ ਲੱਗੀ ਆ। ਕੋਈ ਨਹੀਂ, ਚੈੱਕ ਵੀ ਕਰਾਊ, ਚਾਹ ਵੀ ਆਪੇ ਬਣਾਉਂਗੀ। ਮੈਂ ਨਾ ਚਾਹ ਬਣਾਈ। ਪੁੱਤ ਮੈਂ ਆਖਿਆ ਸੀ ਨਾ, ਇਹੋ ਜਿਹੀ ਕੋਈ ਗੱਲ ਨਹੀਂ ਆ।
ਨਹੀਂ ਨਹੀਂ ਆਂਟੀ, ਮੇਰਾ ਸ਼ੱਕ ਸਹੀ ਨਿਕਲਿਆ ਵਾ। ਇਹਨਾਂ ਨੂੰ ਥੋੜਾ ਟਾਈਮ ਹੈਗਾ ਵਾ, ਤੇ ਤੁਸੀਂ ਏਦਾਂ ਕਰਿਓ, ਇਹਨਾਂ ਨੂੰ ਉੱਥੇ ਜਾ ਕੇ ਨਾ ਇਹਨਾਂ ਦੇ ਪ੍ਰੂਫ ਵਗੈਰਾ ਲੈ ਜਿਓ ਤੇ ਨਾਲੇ ਆਧਾਰ ਕਾਰਡ ਵਗੈਰਾ ਸਾਨੂੰ ਲਿਖਾਇਓ, ਤੇ ਨਾਲੇ ਇਹਨਾਂ ਨੂੰ ਇੰਜੈਕਸ਼ਨ ਵਗੈਰਾ ਲਵਾ ਦਾਂਗੇ ਅਸੀਂ ਅੱਗੇ, ਨਾਲੇ ਗੋਲੀਆਂ ਵਗੈਰਾ ਦੇ ਦਾਂਗੇ ਇਹਨਾਂ ਨੂੰ ਅੱਗੇ।
ਕੋਈ ਨੀ ਪੁੱਤ, ਬਹਿ ਜਾ, ਮੈਂ ਚਾਹ ਬਣਾਉਣੀ ਆ ਤੇ ਚਾਹ ਪੀ ਕੇ ਫੇਰ ਜਾਈ।
ਨਹੀਂ ਆਂਟੀ, ਹੁਣ ਮੈਂ ਨਾ ਲੇਟ ਹੋ ਜਾਣਾ, ਮੈਂ ਬੜੇ ਘਰਾਂ 'ਚ ਜਾਣਾ ਵਾ, ਮੈਂ ਫੇਰ ਕਿਤੇ ਤੁਹਾਡੇ ਕੋਲ ਚਾਹ ਪੀਵਾਂਗੀ, ਠੀਕ ਆ?
ਚਲੋ ਠੀਕ ਆ ਫਿਰ।
ਚੰਗਾ।
ਨਹੀਂ ਹੁਣ ਇੱਥੇ ਬਹਿ ਗਈ ਆ, ਜੇ ਲੀੜਾ ਲੱਤਾ ਧੁੱਪ ਗਿਆ ਵਾ ਨਾ ਤੇ ਕਣਕ ਸੁੱਕਣੇ ਪਾਈ ਏ ਕੋਠੇ ਤੇ, ਉਹ ਬੋਰਾ ਲੈ ਕੇ ਲੈ ਜਾ ਤੇ ਲਾਹ ਕੇ ਲਿਆ।
ਮੰਮੀ ਨਹੀਂ, ਮੇਰੇ ਕੋਲ ਕਣਕ ਨਹੀਂ ਲੱਥਣੀ, ਤੁਹਾਨੂੰ ਪਤਾ ਵੀ ਹੈਗਾ ਮੇਰੀ ਹਾਲਤ ਦਾ, ਤੇ ਮੈਂ ਨਹੀਂ ਉੱਤੋਂ ਕਣਕ ਲਾਉਣ ਜਾਣਾ।
ਨੀ ਕੀ ਹੋਇਆ ਤੇਰੀ ਹਾਲਤ ਨੂੰ? ਚੰਗੀ ਭਲੀ ਤੇ ਹੈਗੀ ਆ। ਉਹ ਮਾੜਾ ਜਿਹਾ ਕਹਿ ਕੇ ਗਈ ਤੇ ਤੂੰ ਪਖੰਡ ਕਰਨੇ ਸ਼ੁਰੂ ਵੀ ਕਰ ਦਿੱਤੇ ਆ।
ਮੰਮੀ ਪਖੰਡ ਕਾਹਦੇ ਆ? ਤੁਹਾਨੂੰ ਪਤਾ ਵੀ ਹੈਗਾ ਵੀ ਮੈਂ ਆਲਰੇਡੀ ਠੀਕ ਨਹੀਂ ਹੈਗੀ, ਫਿਰ ਵੀ ਤੁਸੀਂ ਡਏ ਹੀ ਹੋ ਮੈਨੂੰ ਕਹਿਣ।
ਨੀ ਮੈਨੂੰ ਨੀ ਇਹੋ ਜਿਹੇ ਕੰਮ ਆਉਂਦੇ, ਨਾ ਤੇ ਮੇਰੀ ਸੱਸ ਨੇ ਬਹਿਣ ਦਿੱਤਾ ਸੀ ਤੇ ਨਾ ਮੈਂ ਤੈਨੂੰ ਬਹਿਣ ਦੇਣਾ ਹੀ ਓ। ਜਾ ਕੇ ਤੇ ਬੋਰਾ ਫੜ ਲਾ ਤੇ ਕਣਕ ਲਾ ਕੇ ਲਿਆ।
ਚਲੋ ਠੀਕ ਆ ਮੰਮੀ, ਲਾ ਲਿਆਉਂਦੀ। ਹਾਏ ਰੱਬਾ, ਸਾਡੇ ਘਰ ਤੇ ਮਾਸਾ ਨਹੀਂ ਰਹਿਮ ਤਰਸ ਹੈਗਾ ਕਿ ਬੰਦੇ ਦੀ ਕੀ ਹਾਲਤ ਵਾ ਤੇ ਕੀ ਉਹਦੇ ਕੋਲ ਕੰਮ ਕਰਾਉਣਾ ਚਾਹੀਦਾ ਤੇ ਨਹੀਂ ਕਰਾਉਣਾ ਚਾਹੀਦਾ। ਕਮ ਸੋ ਕਮ ਮੇਰੇ ਬਾਰੇ ਨਹੀਂ ਤੇ ਉਹ ਬੱਚੇ ਬਾਰੇ ਹੀ ਸੋਚਦੇ। ਦੱਸ ਉਹ ਵੀ ਤੇ ਇਹਨਾਂ ਦਾ ਆਪਣਾ ਹੀ ਆ, ਪਰ ਨਾ, ਇਹ ਤੇ ਪੱਥਰ ਦਿਲ ਆ। ਮੈਂ ਤੇ ਐਵੇਂ ਇਹਨਾਂ ਤੋਂ ਆਸਾਂ ਜਗਾਉਂਦੀ ਰਹਿੰਦੀ। ਚੱਲ ਹੁਣ ਰੌਂਦੀ ਕਲਾਉਂਦੀ ਕਰ ਆਉਂਦੀ ਆ ਜਿਹੜਾ ਕੰਮ ਇਹਨਾਂ ਨੇ ਕਿਹਾ।
ਮੰਮੀ, ਉਹ ਆਸ਼ਾ ਵਰਕਰ ਕਿੱਧਰ ਆਈ ਸੀ?
ਮੈਂ ਤੇਰੇ ਘਰ ਵਾਲੇ ਦਾ ਨਾਂ ਲਿਖ ਕੇ ਲੈ ਗਈ ਉਹ।
ਉਹ ਗੱਲ ਹੀ
ਉਹ ਆਂਦੀ ਟਾਈਮ ਉਹਨੂੰ।
ਲੈ ਹੋਰ ਪੰਗਾ ਪੈ ਗਿਆ, ਫੇਰ ਦਵਾਈਆਂ ਦਓ ਇਹਨੂੰ, ਫੇਰ ਕਿੱਥੋਂ ਨੋਟ ਲਾਈ ਇੱਥੇ ਦੱਸੀ ਨੇ ਹੁਣ।
ਵੀ ਸਾਨੂੰ ਕੀ ਲੋੜ ਨੋਟ ਲਾਉਣ ਦੀ?
ਹੂੰ।
ਸਾਰਿਆਂ ਕੁੜੀਆਂ ਦੇ ਪੇਕੇ ਲਾਉਂਦੇ ਹੁੰਦੇ, ਉੱਥੇ ਵਾੜਾਂਗੇ ਤੇ ਸਿਲਾ ਵੀ ਇਹਦਾ ਉੱਥੇ ਹੀ ਹੋਊਗਾ, ਜੋ ਦਵਾਈ ਦਰ ਦਾ ਖਰਚਾ ਉਹਦੇ ਪੇਕੇ ਝੱਲਣਗੇ।
ਨਾ ਮੰਮੀ, ਉਹ ਕਿਉਂ ਮੇਰੇ ਦਵਾਈ ਦਾਰੂ ਦਾ ਪੇਕ- ਅਹ ਪੇਕੇ ਖਰਚਾ ਝੱਲਣਗੇ? ਉਹ ਖਰਚਾ ਤੇ ਤੁਹਾਨੂੰ ਹੀ ਝੱਲਣਾ ਪੈਣਾ ਵਾ। ਉਹਨਾਂ ਵਿਚਾਰਿਆਂ ਨੇ ਅੱਗੇ ਥੋੜਾ ਕੀਤਾ ਵਾ, ਕਿੰਨਾ ਕੁਛ ਤੁਹਾਡੇ ਘਰ ਦਿੱਤਾ ਵਾ। ਕਿਹੜੀ ਚੀਜ਼ ਵਾ ਜਿਹੜੀ ਚੀਜ਼ ਦੀ ਕਮੀ ਰੱਖੀ ਉਹਨਾਂ ਨੇ? ਸੋਫੇ, ਬੈੱਡ, ਫਰਿੱਜਾਂ, ਟੀਵੀ ਆ, ਮੋਟਰਸਾਈਕਲ, ਸਕੂਟਰੀਆਂ, ਕਈ ਕੁਛ ਤੇ ਤੁਹਾਨੂੰ ਦਿੱਤਾ ਵਾ। ਤੁਸੀਂ ਫੇਰ ਵੀ ਆਖੀ ਜਾਂਦੇ ਹੀ ਹੋ ਕਿ ਉਹਨਾਂ ਕੋਲੋਂ ਲਵਾਂਗੇ, ਉਹਨਾਂ ਨਹੀਂ ਹੁਣ ਕੁਛ ਵੀ ਦੇਣਾ।
ਨਾ ਦੇਣਾ ਨਹੀਂ, ਸਹਾਨ ਕਰਨਾ ਨਾ ਇਹਨੂੰ।
ਨਾਲੇ ਮੇਰੀ ਗੱਲ ਸੁਣ ਲੈ Gurnam, ਤੋਂ ਵੀ ਆਹ ਜਿਹੜੀ ਖੜਕਾ ਜੀ ਦੇ ਕੇ ਗਏ ਨਾ ਮਸ਼ੀਨ, ਉਹ ਵੀ ਖਰਾਬ ਪਈ ਆ। ਆਪਣੇ ਪੇਕਿਆਂ ਨੂੰ ਕਹਿ ਨਵੀਂ ਲੈ ਕੇ ਦੇ ਕੇ ਜਾਣ।
ਤੇ ਨਾਲੇ ਮੇਰਾ ਬੁਲਟ ਵੀ ਲਿਆਉਣ, ਸਿੱਧੀ ਗੱਲ। ਤੇ ਤੇ ਮੈਂ ਜ਼ੁਲਮ ਕਰੀ ਜਾਣ ਜਾਣ ਦੇ ਲਿਆਂਦਾ ਬੁਲਟ ਨਾਲ, ਸਿੱਧੀ ਗੱਲ।
ਅੱਛਾ, ਤੁਸੀਂ ਜ਼ੁਲਮ ਮੇਰੇ ਤੇ ਕਿੱਦਾਂ ਕਰੀ ਜਾਓਗੇ? ਹੁਣ ਤੇ ਕੋਈ ਤਰਸ ਕਰੋ। ਜੋ ਮੇਰੀ ਹਾਲਤ ਵਾ, ਤੁਹਾਨੂੰ ਇਸ ਗੱਲ ਦਾ ਵੀ ਨਹੀਂ ਤਰਸ ਹੈਗਾ ਵੀ ਇਹ ਕਿਸ ਹਾਲ ਦੇ ਵਿੱਚ ਹੈਗੀ ਆ। ਹਾਏ ਹਾਏ, ਤੁਹਾਨੂੰ ਮਾਸਾ ਨਹੀਂ ਕਿਸੇ ਨਾਲ ਮੋਹ ਤੇ ਹੈਗਾ। ਮੇਰੇ ਲਈ ਨਹੀਂ ਤਾਂ ਕਮ ਸੇ ਕਮ ਆਪਣੇ ਬੱਚੇ ਦਾ ਹੀ ਮੋਹ ਤੇ ਕਰ ਲੋ।
ਯਾਰ ਮੈਨੂੰ ਮਾਸਾ ਨਹੀਂ ਹੈਗਾ ਮੂੰਹ ਤੇ, ਸਿੱਧੀ ਗੱਲ ਹੈਗਾ। ਤੇ ਮੇਰਾ ਜਮਾਨ ਲੈਣਾ ਨਹੀਂ ਆ ਤੇ ਮੈਂ ਬੁੱਥੇ ਮਨ ਚ ਪੇੜ ਤੇ ਵੱਟ ਕੇ ਇੱਕ ਵੇ ਚੜਦੀ ਸਗੋਂ ਹੀ ਜ਼ਿਆਦਾ ਗਾੜੀ।
ਵੇਖ ਲਾ, ਰੋਣਾ ਹੁੰਦਾ ਹੀ ਹੋਗਾ, ਪਖੰਡ ਵੇਖ ਲਾ ਕਿੱਦੇ ਹੀ ਉਹਦੇ ਬੁਸਕਦੀ ਵੜ ਗਈ ਕਿ ਨਹੀਂ ਅੰਦਰ। ਆਂਦੇ ਨੀ ਕੰਮ ਨਾ ਕਰਨਾ ਪਊਗਾ, ਕੰਮ ਤੇ ਇਹਦੀ ਮਾਂ ਵੀ ਕਰੂ ਇੱਥੇ ਆਣ ਕੇ।
ਉਹ ਸਭ ਮੰਮੀ ਫਫੜੇ ਕਰਦੀ ਏ ਚੰਗਾ ਏ, ਇਹ ਸਭ ਨੇ ਫਫੜੇ ਇੱਥੇ ਹੀ ਚੱਲਣੇ। ਤੇਰਾ ਖੈਰ ਕੱਸ ਕੇ ਮਾੜਾ ਚੰਗਾ, ਤੂੰ ਢਿੱਲ ਵਰਦੀ ਇਹਨਾਂ।
ਹਾਏ ਰੱਬਾ, ਇੰਨੇ ਬੇਕਿਰਕ ਇਨਸਾਨ ਵੀ ਜਿਹੜਾ ਮੇਰਾ ਤਾਂ ਕੋਈ ਨਹੀਂ ਹੈਗਾ ਇਹਨੂੰ ਫਿਕਰ ਫਾਕਾ, ਪਰ ਆਪਣੇ ਬੱਚੇ ਦਾ ਵੀ ਹੈ ਨਹੀਂ ਆ। ਆਂਦੇ ਤੈਨੂੰ ਚਪੇੜਾਂ ਮਾਰਨੀਆਂ, ਕੁੱਖ ਨਹੀਂ ਹੁੰਦਾ, ਗੋਲੀ ਨਹੀਂ ਬਾਤ ਚੱਲਦੀ। ਇਹਦੇ ਤੇ ਖਰਚ ਪੱਠਾ ਵੀ ਜਿਹੜਾ ਇਹਦੇ ਪੇਕੇ ਲਾਉਣਗੇ। ਦੱਸ, ਮੇਰੇ ਪੇਕਿਆਂ ਨੇ ਸਾਰੀ ਉਮਰ ਦਾ ਠੇਕਾ ਲੈ ਲਿਆ ਇਹਨਾਂ ਨੇ, ਉੱਥੋਂ ਜਾ ਕੇ ਫਲਾਣੀ ਚੀਜ਼ ਲੈ ਗਿਆ, ਢਿੰਗੜੀ ਲੈ ਗਿਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਮੇਰਾ ਤਾਂ ਜੀ ਕਰਦਾ ਵਾ ਮਰ ਜਾ, ਇਸ ਦੁਨੀਆ ਤੋਂ ਚਲ ਜਾ, ਪਰ ਨਹੀਂ, ਹੁਣ ਮੈਂ ਆਪਣੇ ਮਾਪਿਆਂ ਤੇ ਕਿੰਨਾ ਕੁ ਚਿਰ ਬੋਝ ਰਹੂੰਗੀ? ਨਹੀਂ, ਹੁਣ ਮੈਂ ਨਹੀਂ ਇੱਥੇ ਰਹਿਣਾ ਚਾਹੁੰਦੀ। ਹੁਣ ਮੈਂ ਇਹਨਾਂ ਇਸ ਜ਼ਿੰਦਗੀ ਤੋਂ ਨਾ ਇਹਨਾਂ ਨੂੰ ਵੀ ਛੁਟਕਾਰਾ ਦੇ ਦੇਣਾ ਆਪਣੇ ਆਪ ਤੋਂ, ਤੇ ਆਪ ਵੀ ਇਹਨਾਂ ਤੋਂ ਛੁੱਟ ਜਾਣਾ। ਬਸ ਬਹੁਤ ਸੁਣ ਲਈਆਂ ਇਹਨਾਂ ਦੀਆਂ, ਹੁਣ ਗਾੜੀ ਨਹੀਂ।